ਲੋ ਵੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਦੱਸੋ ਤੁਸੀਂ ਕਿਵੇਂ, ਠੀਕ ਠਾਕ ਹੋ? ਆਪਣੀ ਹੋ ਗਈ ਥੋੜ੍ਹੀ ਤਬੀਅਤ ਖਰਾਬ, ਤੇ ਇਸ ਕਰਕੇ ਸੈਰ ਸੂਰ 2-4 ਦਿਨ ਫਿਰ ਰੈਸਟ ਹੀ ਕਰ ਲਈ ਆਪਾਂ ਨੇ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਫਿਰ ਸੈਰ ਦਾ ਨਜ਼ਾਰਾ ਚਾਰੇ ਪਾਸੇ ਦਾ। ਦੇਖੋ, ਵਧੀਆ ਮਾਹੌਲ ਆ। ਦੱਸੋ ਦੋਸਤੋ, ਫਿੱਟ ਐਨ? ਮੈਂ ਤਾਂ ਤੁਹਾਨੂੰ ਇਹੀ ਕਹਿਣਾ ਵੀ ਤੁਸੀਂ ਚੱਕ ਕੇ ਰੱਖਿਆ ਕਰੋ ਕੰਮ ਨੂੰ ਆਪਣਾ। ਥੋੜ੍ਹਾ ਜਿਹਾ ਮੌਸਮ ਬਦਲੀ ਹੁੰਦਾ, ਥੋੜ੍ਹੀ ਜਿਹੀ ਤਬੀਅਤ ਕਈ ਵਾਰ ਖਰਾਬ ਹੋ ਜਾਂਦੀ ਆ, ਪਰ ਕੋਈ ਗੱਲ ਨਹੀਂ, ਫਿਰ ਵੀ ਰੂਟੀਨ ਵਰਕ ਆਪਣਾ ਕਰਦੇ ਰਹੋ, ਚੱਲੀ ਜਾਂਦਾ ਕੰਮ। ਦੁਨੀਆਦਾਰੀ ਨੇ ਇਦਾਂ ਹੀ ਚੱਲੀ ਜਾਣਾ ਦੋਸਤੋ, ਠੀਕ ਹੈ ਨਾ? ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਵਧੀਆ ਹੋਵੋਗੇ ਤੁਸੀਂ। ਤੇ ਮੈਂ ਕਿਹਾ ਸਵੇਰੇ ਸਵੇਰੇ ਦੋਸਤਾਂ ਨਾਲ ਕਰੀਏ ਗੱਲਬਾਤ, ਤੇ ਲੱਗਦਾ ਵਧੀਆ। ਤੇ ਦਿਨ ਦੀ ਸ਼ੁਰੂਆਤ ਆਪਾਂ ਕਰੀਏ ਆਪਣੇ ਫਰੈਂਡਾਂ ਨਾਲ ਗੱਲਬਾਤ ਕਰਕੇ, ਨਾਲੇ ਕਰਦੇ ਹਾਂ ਸੈਰ, ਨਾਲੇ ਰੁੱਖ ਦਿਖਾਉਂਦੇ ਹਾਂ। ਆਹ ਦੇਖੋ ਨਜ਼ਾਰਾ ਤੁਹਾਨੂੰ ਪੂਰਾ ਐਨ ਸਿਰਾ ਗੱਲਬਾਤ ਆ, ਸਿਰਾ ਕਰਾਇਆ ਪਿਆ ਇੱਥੇ। ਇੱਥੇ ਦੋਸਤੋ ਪਾਰਕ ਆ ਬਹੁਤ, 10 ਪਾਰਕਾਂ। ਉਹ ਮੈਨੂੰ ਟਾਈਮ ਲੱਗ ਰਿਹਾ, ਹੁਣ ਵੱਡੀ ਪਾਰਕ ਦਿਖਾਣੀ ਆ ਮੈਂ। ਉਹ ਬਹੁਤ ਵੱਡੀ ਪਾਰਕ ਆ, ਉਹ ਕਿਲੋਮੀਟਰ ਦੇ ਹਿਸਾਬ ਨਾਲ ਬਣੀ ਹੋਈ ਆ ਸੈਰ, ਚਾਹੇ 2-3 ਕਿਲੋਮੀਟਰ ਕਰੋ, 4, ਉਹ 'ਚ ਕੋਈ ਚੱਕਰ ਨਹੀਂ। ਤੇ ਮੈਨੂੰ ਥੋੜ੍ਹਾ ਦੂਰ ਪੈਂਦਾ ਉੱਧਰ, ਚੱਲ ਮੈਂ ਤੁਰ ਕੇ ਨਿਕਲ ਜੂੰਗਾ। 5 ਕਿਲੋਮੀਟਰ ਤੁਰ ਕੇ ਜਾਣਾ, 5 ਆਉਣਾ ਸੈਰ ਕਰਕੇ, ਉਦੋਂ 10 ਕਿਲੋਮੀਟਰ ਹੋ ਜਾਊ ਮੇਰਾ। ਤੇ ਉਹ ਦਿਖਾਊਂਗਾ ਤੁਹਾਨੂੰ ਮੈਂ। ਨਾਲੇ 10 ਕਿਲੋਮੀਟਰ ਮੇਰੀ ਸੈਰ ਹੋ ਜਾਣੀ ਆ, ਕਿਲੋਮੀਟਰ ਹੋ ਜਾਣੀ ਆ ਉੱਧਰ ਪਾਰਕ 'ਚ, 11 ਕਿਲੋਮੀਟਰ ਹੋ ਜਾਣਾ। ਫਿਰ ਨਾਲੇ ਸਰੀਰ ਨੂੰ ਗਰਮੀ ਗੁਰਮੀ ਆ ਜਾਊਗੀ, ਫਿੱਟ ਹੋ ਜਾਊਗਾ। ਹੁਣ ਆਪਾਂ ਲੈਂਦੇ ਆ ਵਧੀਆ ਟਰੈਕ ਸੂਟ ਤੇ ਅੱਪਰ ਸਵੇਰੇ ਸਵੇਰੇ, ਤੇ ਇੱਕ ਲੈਂਦੇ ਆ ਪਰਨਾ ਪੁਰਨਾ ਵਧੀਆ। ਆਪਾਂ ਨੂੰ ਠੰਡ ਹੋ ਗਈ ਨਾ, ਠੰਡ ਲੱਗਦੀ ਆ, ਇਸ ਕਰਕੇ ਪਰਨਾ ਛੋਟਾ ਹੀ ਬੰਨ੍ਹ ਲਿਆ, ਜਿਹੜਾ ਪਿਆ ਦਾ ਹੋਵੇ ਉਹੀ ਚੱਕ ਲਿਆ। ਹੁਣ ਥੋੜ੍ਹਾ ਵੱਡਾ ਲੈਂਦੇ ਆ, ਤੇ ਵੱਡਾ ਲੈ ਕੇ ਨਾ ਫਿਰ ਗੱਲਬਾਤ ਜੀ ਥੋੜ੍ਹੀ ਕੁਛ ਹੋਰ ਹੋ ਜਾਂਦੀ ਆ। ਫਿਰ ਇੱਥੇ ਸੈਰ ਤੋਂ ਬਾਅਦ ਪੀ ਕੇ ਜਾਂਦਾ ਨਾਰੀਅਲ। ਨਾਰੀਅਲ ਪੀਣ ਤੋਂ ਬਾਅਦ ਆਪਣਾ ਚੱਲਦੇ ਹਾਂ, ਕਰਦੇ ਹਾਂ ਰਵਾਨਗੀ। ਤੇ ਹੁਣ ਦਿਨ ਚੜ੍ਹ ਗਿਆ ਥੋੜ੍ਹਾ ਜਿਹਾ ਜ਼ਿਆਦਾ ਤੇ ਵਧੀਆ ਕੁੱਲ ਮਿਲਾ ਕੇ। ਮਤਲਬ ਸਿਰਾ ਗੱਲਬਾਤ ਆ। ਆਹ ਦੇਖੋ, ਕੋਈ ਬਾਈ ਮਸਤੀ ਬੈਠਿਆ ਆਪਣੇ ਝੂਲੇ ਤੇ, ਤੇ ਮੈਂ ਕਿਹਾ ਆਪਾਂ ਵੀ ਝੂਲਾ ਝੂਲ ਲੈਂਦੇ ਹਾਂ।